ਮੇਰੇ ਨਾਲ ਸੱਜਣੋ ਉਹ ਬੰਦਿਆਂ ਦੀ ਟੀਮ ਆ ਜਿਹੜੀ ਇੱਧਰਲੇ ਪਾਸੇ ਖੜੀ ਆ, ਜਿਹੜੇ ਬੰਦੇ ਤੁਹਾਡੀ ਮਾਸੀ, ਭੂਆ, ਮਾਮੇ, ਚਾਚੇ, ਤਾਏ, ਫੁੱਫੇ ਸਾਰੇ ਦੇ ਮੁੰਡਿਆਂ ਨਾਲੋਂ ਜਲਦੀ ਤੁਹਾਨੂੰ ਲੈਣ ਪਹੁੰਚ ਸਕਦੇ ਆ। ਬਾਈ ਚਾਂਸ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਯਾਰ ਜਹਾਜ਼ ਚੜ੍ਹਨ ਲੱਗਿਆ ਤੇ ਗੱਡੀ ਵਾਲੇ ਨੂੰ ਕਿਸੇ ਨੂੰ ਆਖਿਆ ਨਹੀਂ, ਜਮਾਂ ਘਬਰਾਉਣਾ ਨਹੀਂ। ਉਤਰਨ ਵੇਲੇ ਉਧਰੋਂ ਜਹਾਜ਼ ਚੋਂ ਉਤਰਨਾ, ਉਧਰੋਂ ਤੁਹਾਡੇ ਜਹਾਜ਼ ਨੇ ਮੋਬਾਈਲ ਦੀ ਰੇਂਜ ਫੜ ਲੈਣੀ ਆ, ਉਧਰੋਂ ਤੁਸੀਂ ਇੱਕ ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦਿੰਦਾ, ਤੁਸੀਂ ਉਹ ਕਰ ਦੇਣਾ ਡਾਇਲ ਤੇ ਗੱਡੀ ਤੁਹਾਡਾ ਸਮਾਨ ਲੈ ਕੇ ਬਾਰਾਂ ਦੇ ਵਿੱਚੋਂ ਬਾਹਰ ਨਿਕਲਣ ਵੇਲੇ ਖੜੀ ਹੋ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂ, ਸਹੀ ਹੈ ਜਮਾਂ।
ਐਵੇਂ ਨਾ ਗੱਲਬਾਤ। ਮੇਰੇ ਨਾਲ ਇਹ ਤਜਰਬਾ ਹੋਇਆ, ਮੈਂ ਤੁਹਾਨੂੰ ਆਪਦਾ ਤਜਰਬਾ ਸਾਂਝਾ ਕਰਦਾ। ਮੈਂ ਗਿਆ ਬਿਹਾਰ ਤੇ ਧੁੰਦਾਂ ਪੈ ਗਈਆਂ ਬਾਹਲੀਆਂ, ਬਿਹਾਰ ਤੋਂ ਦਿੱਲੀ ਤੇ ਦਿੱਲੀ ਤੋਂ ਆਉਣਾ ਸੀ ਮੈਂ ਚੰਡੀਗੜ੍ਹ, ਤੇ ਉਹ ਕਹਿੰਦੇ ਭਾਈ ਚੰਡੀਗੜ੍ਹ ਤੱਕ ਤਾਂ, ਦਿੱਲੀ ਤੱਕ ਤਾਂ ਤੈਨੂੰ ਲੈ ਜਾਂਦੇ ਆ ਤੇ ਪਰ ਚੰਡੀਗੜ੍ਹ ਵਾਲੀ ਫਲਾਈਟ ਆ ਤੇਰੀ ਮਿਸ ਆ। ਮੈਂ ਕਿਹਾ ਬੜਾ ਪੰਗਾ, ਮੈਂ ਦੂਜੇ ਦਿਨ ਕੰਮ ਤੇ ਵੀ ਜਾਣਾ ਸੀ। ਤਾਂ ਮੈਂ ਕੀਤਾ ਫੋਨ, ਉਹੀ ਨੰਬਰ ਜਿਹੜਾ ਤੁਹਾਨੂੰ ਦਿਖਦਾ, ਤੇ ਦਿੱਲੀ ਮੇਰੇ ਕੋਲੇ ਗੱਡੀ ਉਤਰਨ ਸਾਰ ਖੜੀ ਸੀ। ਜਿੰਨੇ ਵਜੇ ਮੇਰੀ ਫਲਾਈਟ ਚੰਡੀਗੜ੍ਹ ਉਤਰਨੀ ਸੀਗੀ ਨਾ, ਓਨੇ ਵੇਲੇ ਹੀ ਮੈਨੂੰ ਗੱਡੀ ਨੇ ਚੱਕ ਕੇ ਚੰਡੀਗੜ੍ਹ ਤਾਰਤਾ ਸੀ ਦਿੱਲੀ ਤੋਂ। ਮਤਲਬ ਕੁੱਲ ਮਿਲਾ ਕੇ ਇਹਨਾਂ ਦੀ ਸਰਵਿਸ ਆ ਜਿਹੜੀ ਉਹ ਬਹੁਤ ਨੈਕਸਟ ਲੈਵਲ ਆ। ਕਿਰਾਇਆ ਫਿਰ ਦੋਨੇ ਪਾਸੇ ਦਾ ਲਿਆ ਕਰੋਗੇ ਕਿ ਇੱਕ ਪਾਸੇ?
ਨਹੀਂ ਨਹੀਂ, ਵਨ ਵਨ ਸਾਈਡ ਦਾ ਜੀ।
ਇੱਕੋ ਪਾਸੇ?
ਹਾਂਜੀ ਹਾਂਜੀ, ਪੰਜਾਬ ਦੇ ਕਿਸੇ ਵੀ ਸ਼ਹਿਰ ਜਾਂ ਪਿੰਡ ਤੋਂ ਦਿੱਲੀ ਏਅਰਪੋਰਟ ਲਈ ਆਪਣਾ ਇੱਕ ਪਾਸੇ ਦਾ ਕਿਰਾਇਆ ਜੀ।
ਹੂੰ
ਉਦਾਂ ਹੀ ਸੇਮ ਆ, ਦਿੱਲੀ ਏਅਰਪੋਰਟ ਤੋਂ ਪੰਜਾਬ ਦਾ ਕੋਈ ਵੀ ਪਿੰਡ ਜਾਂ ਸ਼ਹਿਰ ਆ, ਉਹ ਵੀ ਵਨ ਸਾਈਡ ਦਾ ਕਿਰਾਇਆ ਜੀ।
ਹੂੰ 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 ਇੱਕੋ ਪਾਸੇ।
ਹਾਂਜੀ ਹਾਂਜੀ, ਅੱਧੇ ਘੰਟੇ 'ਚ ਦਿੱਲੀ ਏਅਰਪੋਰਟ ਤੇ ਗੱਡੀ ਦੇਵਾਂਗੇ ਜੀ।
ਹਾਂ ਹਾਂ
ਹਾਂਜੀ ਹਾਂਜੀ, ਜੇ ਕੋਈ ਮੌਕੇ ਤੇ ਵੀ ਆਉਂਦਾ, ਉੱਤਰ ਕੇ ਬੰਦਾ ਫੋਨ ਲਾ ਦੇ, ਅੱਧੇ ਘੰਟੇ 'ਚ ਗੱਡੀ ਹਾਜ਼ਰ ਆ ਜੀ।
ਹੂੰ ਯਾਰ ਕੋਈ ਟੈਨਸ਼ਨ ਤੁਹਾਡੇ ਦਿਮਾਗ ਤੇ ਗੱਡੀ ਵਾਲਾ ਲੋਡ ਕੋਈ ਨਹੀਂ। ਬੰਦੇ ਨਾ ਇੰਨੀਆਂ ਪਰਿਵਾਰਕ, ਇੰਨੇ ਖਾਨਦਾਨੀ ਬੰਦੇ ਮਤਲਬ ਗੱਡੀਆਂ ਚਲਾਉਂਦੇ ਆ। ਕੁਝ ਗੱਲਾਂ ਨਾ ਫੈਲਾਈਆਂ ਜਾ ਰਹੀਆਂ, ਮੈਂ ਤੁਹਾਨੂੰ ਦੱਸਦਾ ਗੱਲ ਵੀ ਜਿਹੜੀਆਂ ਬਈ ਜੀ ਉੱਥੇ ਤਾਂ ਪਤਾ ਹੀ ਕੋਈ ਨਹੀਂ ਤੁਹਾਨੂੰ ਲੈਣ ਕਿਹਨੇ ਆ ਜਾਣਾ। ਯਾਰ ਬੰਦੇ ਹੀ ਗੱਡੀਆਂ ਚਲਾਉਂਦੇ ਹੁੰਦੇ ਆ, ਚੰਗੇ ਘਰਾਂ ਦੇ ਧੀ ਪੁੱਤ ਹੀ ਗੱਡੀਆਂ ਚਲਾਉਂਦੇ ਆ, ਤੇ ਐਂ ਕੌਣ ਲੈਣ ਆ ਜਾਊਗਾ, ਕੋਈ ਦੂਜੀ ਦੁਨੀਆ ਤੋਂ ਉੱਤਰ ਕੇ ਲੈਣ ਆ ਜਾਊਗਾ। ਬੰਦੇ ਬੈਠੇ ਆ ਯਾਰ ਜ਼ਿੰਮੇਵਾਰ, ਜਿਨ੍ਹਾਂ ਦੇ ਚੁਣੇ ਹੋਏ ਆ, ਜਿਨ੍ਹਾਂ ਦੀ ਇੰਨੇ ਚਿਰ ਦੀ ਮਾਰਕੀਟ ਦੇ ਵਿੱਚ ਰਿਸਪੈਕਟ ਆ, ਤੇ ਉਹ ਬੰਦਿਆਂ ਨੇ ਜਵਾਬ ਦੇਣਾ ਦੁਨੀਆ ਨੂੰ ਅੱਜ ਕਿ ਨਹੀਂ?
ਹਾਂਜੀ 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 ਹਾਂਜੀ, ਫੁੱਲ ਜ਼ਿੰਮੇਵਾਰੀ ਆ ਜੀ।
ਤੇ ਐਂ ਥੋੜੋ ਆ। ਹੂੰ
ਪਰਮਿਟ ਗੱਡੀਆਂ ਵਿਦ ਕੈਰੀਅਰ ਆ ਜੀ, ਠੀਕ ਆ।
ਹਾਂ
ਜਮਾ ਕਾਗਜ਼ ਪੱਤਰ ਓਕੇ ਆ ਜੀ, ਆਹ ਕੰਪਲੀਟ ਪੇਪਰ ਆ ਗਏ।
ਹੂੰ
ਤੇ ਬਾਕੀ ਡਰਾਈਵਰ ਆਪਣੇ ਫੈਮਿਲੀ ਹੋਈ ਆ ਜੀ, ਇੱਕ ਆਪਣਾ ਪਰਿਵਾਰ ਹੀ ਆ ਜੀ।
ਪਰਿਵਾਰ ਆ ਵੀ, ਮਸਲਾ ਹੀ ਕੋਈ ਨਹੀਂ ਵੀ ਇਹ ਬੰਦੇ ਉਹ ਆ ਵੀ ਜਿਨ੍ਹਾਂ ਦਾ ਤੁਸੀਂ ਫੜ ਕੇ ਡੋਪ ਟੈਸਟ ਕਰਾ ਲਓ, ਵੀ ਉਹ ਬੰਦੇ ਆ, ਠੀਕ ਆ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ, ਜੇ ਕਿਸੇ ਨੇ ਆਈਡੀ ਵੀ ਲੈਣੀ ਉਹ ਵੀ ਭੇਜਾਂ ਵੀ ਸੈਂਡ ਕਰਾਂਗੇ ਜੀ WhatsApp ਤੇ। ਪਹਿਲਾਂ ਪ੍ਰੂਫ ਵੀ ਆਪਾਂ ਤੋਂ ਮੰਗ ਸਕਦਾ, ਕੋਈ ਨਹੀਂ, ਦਵਾਂਗੇ ਜੀ।
ਹਾਂ, ਤੇ ਗੱਡੀ ਜਿਹੜੀ ਮਰਜ਼ੀ ਲੈ ਜੇ।
ਹਾਂਜੀ ਹਾਂਜੀ, ਆਹ ਡਿਜ਼ਾਇਰਾਂ ਖੜੀਆਂ ਜੀ, ਇਹ 5 ਸੀਟਡ ਆ ਜੀ।
ਯਾਰ ਗੁਰਮੀਤ, ਆਏ ਤਾਂ ਨਹੀਂ ਕੋਈ ਕੇਸ ਵੀ ਤੁਹਾਡੀਆਂ ਯੂਨੀਅਨਾਂ 'ਚ ਹੁੰਦਾ ਵੀ ਤੂੰ ਅੰਮ੍ਰਿਤਸਰ ਦੀ ਸਵਾਰੀ ਨਹੀਂ ਚੱਕ ਸਕਦਾ, ਤੂੰ ਕਿਤੋਂ ਵੀ ਪੰਜਾਬ 'ਚ ਫੋਨ ਆ ਜੇ?
ਹਾਂਜੀ, ਚੱਕ ਸਕਦੇ ਆ ਜੀ।
ਕਿਸੇ ਵੀ ਥਾਂ ਤੋਂ?
ਹਾਂਜੀ ਹਾਂਜੀ, ਆਪਣੇ ਕੋਲੇ ਪਰਮਿਸ਼ਨ ਹੈ ਜੀ, ਗਵਰਨਮੈਂਟ ਆਪਾਂ ਨੂੰ ਬਕਾਇਦਾ ਪਰਮਿਟ ਦੇ ਵਿੱਚ ਲਿਖ ਕੇ ਦਿੰਦੀ।
ਬਈ ਕੋਈ ਇਹੋ ਜਿਹਾ ਕੋਈ ਮਸਲਾ ਨਹੀਂਗਾ, ਕਿਰਾਇਆ ਅਗਲੇ ਨੂੰ ਇੱਕ ਪਾਸੇ ਦਾ ਲੱਗਣਾ।
ਹਾਂਜੀ ਹਾਂਜੀ। ਨਾ ਨਾ, ਕੋਈ ਮਸਲਾ ਨਹੀਂ ਜੀ। ਹਾਂਜੀ ਹਾਂਜੀ ਹਾਂਜੀ।
ਤੇ ਐਂ ਤਾਂ ਨਹੀਂ ਹੋਊਗਾ ਵੀ ਜਿਵੇਂ ਹੁਣ ਮੰਨ ਲਾ ਵੀ ਤੈਨੂੰ ਕਿਸੇ ਬੰਦੇ ਨੇ ਕਹਿਤਾ ਵੀ ਸਵਾਰੀ ਚੱਕਣੀ ਆ, ਤੈਨੂੰ ਫੋਨ ਆ ਗਿਆ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਤੋਂ ਭਾਈ ਜਾਣਾ ਦਿੱਲੀ ਨੂੰ, ਹੁਣ ਆਪਾਂ ਐਂ ਤਾਂ ਨਹੀਂ ਕਵਾਂਗੇ ਵੀ ਹੁਣ ਅਸੀਂ ਇੱਥੋਂ ਜਿਹੜਾ ਤੁਰ ਕੇ ਅੰਮ੍ਰਿਤਸਰ ਜਾਣਾ ਉਹ ਵੀ ਕਿਰਾਇਆ ਲਵਾਂਗੇ?
ਹਾਂਜੀ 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 ਹਾਂਜੀ। ਨਹੀਂ ਨਹੀਂ ਜੀ, ਵਨ ਸਾਈਡ ਦਾ ਹੀ ਹੈ ਜੀ।
ਜੋ ਅੰਮ੍ਰਿਤਸਰ ਤੋਂ ਦਿੱਲੀ ਦਾ ਚੱਲਦਾ ਉਹੀ ਲਵਾਂਗੇ, ਜਿਹੜੀ ਬਾਟਾ ਇਹ ਸਾਡੀ ਪੈ ਗਈ।
ਹਾਂ, ਡਿਸਟੈਂਸ ਦੇ ਹਿਸਾਬ ਨਾਲ ਹੁੰਦਾ ਜੀ, ਜਿਵੇਂ ਚੰਡੀਗੜ੍ਹ ਏਅਰਪੋਰਟ ਹੋ ਗਿਆ, ਦਿੱਲੀ ਏਅਰਪੋਰਟ ਹੋ ਗਿਆ, ਅੰਮ੍ਰਿਤਸਰ ਏਅਰਪੋਰਟ ਗਿਆ, ਜਿਵੇਂ ਪੰਜਾਬ ਦੀ ਕੋਈ ਵੀ ਲੋਕੇਸ਼ਨ ਆ, ਡਿਸਟੈਂਸ ਆ ਜੀ, ਡਿਸਟੈਂਸ ਦੇ ਹਿਸਾਬ ਨਾਲ ਵਨ ਸਾਈਡ ਦਾ ਕਿਰਾਇਆ ਲਵਾਂਗੇ ਜੀ।
ਹੂੰ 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 ਹਾਂ, ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਵੀ ਬਹੁਤ ਵਾਰ ਬੰਦੇ ਦੇ ਦਿਮਾਗ 'ਚ ਇਹ ਗੱਲ ਜਾਂਦੀ ਆ ਬਈ ਨਾ ਯਾਰ ਪਤਾ ਨਹੀਂ ਬਈ ਹੁਣ ਜੇ ਬੰਦਾ ਇਹ ਸੱਦੋਵਾਲ ਦਾ, ਬਰਨਾਲੇ ਦੇ ਨੇੜੇ ਤੇੜੇ ਦਾ ਬੰਦਾ, ਵੀ ਜੇ ਇਹਨੂੰ ਅਸੀਂ ਪਟਿਆਲੇ ਤੋਂ ਫੋਨ ਕਰਾਂਗੇ ਤਾਂ ਪਤਾ ਨਹੀਂ ਇਹ ਹੁਣ ਸੱਦੋਵਾਲ ਤੋਂ ਪਟਿਆਲੇ ਦਾ ਕਿਰਾਇਆ ਅਲੱਗ ਲਊਗਾ। ਨਹੀਂ, ਪਟਿਆਲੇ ਤੋਂ ਜੋ ਦਿੱਲੀ ਦਾ ਕਿਰਾਇਆ ਚੱਲਦਾ ਉਹੀ ਲੱਗੂ, ਉਹ ਵੀ ਇੱਕ ਪਾਸੇ ਦਾ, ਹਨਾ?
ਹਾਂਜੀ ਹਾਂਜੀ ਹਾਂਜੀ। ਉਹ ਵੀ ਇੱਕ ਪਾਸੇ ਦਾ ਜੀ।
ਐਵੇਂ ਹੈ ਨਾ ਗੱਲਬਾਤ, ਐਵੇਂ ਹੀ ਲੱਗੂਗਾ।
ਹਾਂਜੀ, ਜਮਾ ਸਹੀ ਹੈ ਜੀ।
ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਠੀਕ ਆ, ਹਰ ਬੰਦੇ ਦੀ ਆਪਦੀ ਆਪਦੀ ਵਿਚਾਰਧਾਰਾ ਹੈ, ਪਰ ਮੈਂ ਪਰਸਨਲੀ ਤੁਹਾਨੂੰ ਇੱਕ ਗੱਲ ਕਹਿਣਾ ਵੀ ਬਹੁਤ ਬੰਦਿਆਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਕਿ ਇਹਦੇ ਨਾਲ ਜੀ ਟੈਕਸੀ ਖਤਮ ਹੋ ਜੂ। ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਅੱਜ ਪੰਜਾਬ ਦੇ ਵਿੱਚ ਇੰਨਾ ਗੜੌੜਖਾਨਾ, ਇੰਨਾ ਗੜੌੜਖਾਨਾ ਲੋਕਾਂ ਦੇ ਘਰੇ ਖੜਾ, ਤਿੰਨ ਤਿੰਨ ਗੱਡੀਆਂ ਲੋਕਾਂ ਦੇ ਘਰੇ ਖੜੀਆਂ। ਜੇ ਕਦੇ ਮਤਲਬ ਜਦੋਂ ਬੰਦੇ ਨੂੰ ਪੈਂਦੀ ਆ ਦੁੱਗਣੀ ਮਹਿੰਗੀ ਕੋਈ ਚੀਜ਼, ਉਦੋਂ ਬਾਈ ਅਗਲਾ ਘਰ ਦੀ ਗੱਡੀ ਤੋਰਦਾ। ਜਦੋਂ ਬੰਦੇ ਨੂੰ ਪੈਂਦੀ ਆ ਉਹਦੀ ਘਰ ਦੀ ਗੱਡੀ ਦੇ ਕਿਰਾਏ 'ਚ, ਉਦੋਂ ਬੰਦਾ ਕਹਿੰਦਾ ਕਿਉਂ ਟੈਨਸ਼ਨ ਲੈਣੀ ਆ, ਆਪਾਂ ਗੱਡੀ ਲੈ ਚੱਲਦੇ।
ਹਾਂਜੀ ਹਾਂਜੀ। ਬਾਕੀ ਵਨ ਸਾਈਡ ਦਾ ਇਹ ਕੰਮ ਆ ਜੀ, ਕਿੰਨੇ ਮੁੰਡਿਆਂ ਨੂੰ ਰੁਜ਼ਗਾਰ ਮਿਲੇ ਜੀ।
ਹੂੰ ਹੂੰ
ਜੇ 92 ਦਾ ਕੰਮ ਹੀ ਨਾ ਚੱਲਦਾ ਤਾਂ ਰੁਜ਼ਗਾਰ ਇੰਨੇ ਮੁੰਡੇ ਪਾਇਲਟ ਡਰਾਈਵਰ ਬੈਠੇ ਆ, ਇਹਨਾਂ ਨੂੰ ਕਿਵੇਂ ਰੁਜ਼ਗਾਰ ਮਿਲ ਜਾਂਦੇ?
ਹੂੰ ਹਾਂ, ਫਿਰ ਇੱਕ ਗੱਲ ਆ ਬਾਈ, ਜੇ ਮੰਨ ਲਾ ਹੁਣ ਮੈਂ ਨਹੀਂ, ਮੈਂ ਆਪਾਂ ਨਹੀਂ ਇੱਥੇ ਪੰਜਾਬ ਵਾਲੇ ਕਰਾਂਗੇ ਤੇ ਦਿੱਲੀ ਵਾਲੇ ਇੱਧਰ ਛੱਡਣ ਆਉਣਗੇ 92, ਉਹ ਛੱਡ ਕੇ ਜਾਂਦੇ ਆ, ਉਹ ਕਰਦੇ ਆ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ, ਉਹ ਕਰਨਗੇ ਜੀ। ਹਾਂਜੀ ਹਾਂਜੀ। ਚੱਲੇ ਬੱਸਾਂ ਚੱਲੀ ਜਾਂਦੀਆਂ ਜੀ, ਇਹ ਤਾਂ ਐਪਾਂ ਚੱਲੀ ਜਾਂਦੀਆਂ, ਓਲਾ ਉਬਰ ਚੱਲੀ ਜਾਂਦੀ ਆ, ਕੀ ਕੁਛ ਚੱਲੀ ਜਾਂਦਾ ਜੀ।
ਹਾਂ ਹੂੰ ਹਾਂ, ਤੇ ਫਿਰ ਉਹ ਮਸਲੇ ਤੇ ਫਿਰ ਬੰਦੇ ਕੋਲ ਕੋਈ ਹੱਲ ਹੈ ਨਹੀਂਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਸਹੀ ਹੈ ਜੀ।
ਤਾਂ ਕੁੱਲ ਮਿਲਾ ਕੇ ਜਿਹੜੇ ਇਸ ਮਸਲੇ ਤੇ ਵੀ ਸਾਡੇ ਫਿਰ ਤੁਸੀਂ ਕੱਲ ਨੂੰ ਕੀ ਹੋਊਗਾ ਜੇ ਹੁਣ ਆਪਾਂ ਆਹ ਬੰਦਿਆਂ ਨੂੰ ਸਪੋਰਟ ਨਹੀਂ ਕਰਾਂਗੇ ਤਾਂ ਕੱਲ ਨੂੰ ਪਤਾ ਕੀ ਹੋਣਾ, ਇਹ ਸਿਸਟਮ ਵੀ ਵੱਡੇ ਘਰਾਣਿਆਂ ਦੇ ਹੱਥ 'ਚ ਚਲਿਆ ਜਾਣਾ। ਪਰ ਵੱਡੇ ਇਸ ਘਰਾਣਿਆਂ ਨੇ ਐਪਾਂ ਬਣਾ ਲੈਣੀਆਂ, ਫਿਰ ਵੱਡੇ ਘਰਾਣਿਆਂ ਦੀਆਂ 5-5 ਹਜ਼ਾਰ ਟੈਕਸੀ ਹੋਊਗੀ, ਫਿਰ ਤੁਸੀਂ ਕਹੋਗੇ ਕਿ ਇਹ ਵੀ ਕਾਰਪੋਰੇਟ ਦੇ ਹੱਥ 'ਚ ਚਲਿਆ ਗਿਆ।
ਹਾਂਜੀ ਹਾਂਜੀ, ਚੱਲਿਆ ਜਾਣਾ ਜੀ। ਹਾਂਜੀ ਹਾਂਜੀ,
ਅੱਜ ਹੀ ਆਪਣੇ ਜਵਾਕਾਂ ਨੂੰ ਕਾਰਪੋਰੇਟ ਬਣਾ ਲਓ, ਠੀਕ ਹੈ ਕਿ ਨਹੀਂ?
ਸਹੀ ਗੱਲ ਹੈ ਜੀ। ਹਾਂਜੀ, ਸਹੀ ਹੈ ਜੀ। ਹਾਂਜੀ ਹਾਂਜੀ।
ਤਾਂ ਆਪਣੇ ਬੰਦਿਆਂ ਕੋਲੇ ਵਧੀਆ ਗੱਡੀਆਂ, ਵਧੀਆ ਸਰਵਿਸ ਦਿੰਦੇ ਆ, ਵਧੀਆ ਖਾਨਦਾਨੀ ਬੰਦੇ ਆ। ਜੇ ਕਿਸੇ ਵੀ ਬੰਦੇ ਨੇ ਆਪਦਾ ਪਰਿਵਾਰ ਲੈ ਕੇ ਆਉਣਾ, ਇਕੱਲਾ ਪਰਿਵਾਰ ਲੈ ਕੇ ਆਉਣਾ, ਕੱਲਾ ਪਰਿਵਾਰ ਹੀ ਭੇਜਣਾ, ਕੱਲਾ ਬੱਚਾ ਹੀ ਭੇਜਣਾ ਯਾਰ, ਤੁਸੀਂ ਇਹ ਬੰਦਿਆਂ ਨੂੰ ਫੋਨ ਕਰ ਸਕਦੇ। ਇਹ ਬੰਦੇ ਇੰਨੇ ਵਿਸ਼ਵਾਸ ਵਾਲੇ ਆ ਵੀ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਇਹ ਬੰਦਿਆਂ ਨਾਲ ਆਪਦਾ ਪਰਿਵਾਰ ਬੇਫਿਕਰ ਹੋ ਕੇ ਵਾਹ ਸਕਦੇ ਆ। ਆਪਾਂ ਨੂੰ ਇਹ ਬੰਦਿਆਂ ਤੇ ਇੰਨਾ ਯਕੀਨ ਆ, ਮੈਨੂੰ ਵਾਹ ਪਏ ਨੂੰ ਇਹਨਾਂ ਨੂੰ 3-4 ਸਾਲ ਹੋ ਗਏ ਆ, ਠੀਕ ਆ ਨਾ?
ਹਾਂਜੀ ਹਾਂਜੀ, ਹੋ ਗਿਆ ਜੀ।
ਤੇ 3-4 ਸਾਲਾਂ ਦੇ ਵਿੱਚ ਮੈਨੂੰ ਅੱਜ ਤੱਕ ਜ਼ਿੰਦਗੀ 'ਚ ਦੂਜੀ ਕੰਪਲੇਂਟ ਛੱਡੋ, ਮੈਨੂੰ ਇਸ ਤਰ੍ਹਾਂ ਦੀ ਕੰਪਲੇਂਟ ਵੀ ਨਹੀਂ ਆਈ ਇਹ ਬੰਦਿਆਂ ਦੀ ਬਈ ਬਾਈ ਅਸੀਂ ਫੋਨ ਕੀਤਾ ਸੀ, ਇਹ 5 ਮਿੰਟ ਲੇਟ ਹੋ ਗਏ।
ਬਾਕੀ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊ ਜੀ ਆਪਣੀ, ਉਹਨੂੰ ਡਿਸਕਾਊਂਟ ਅੱਡ ਦਿੱਤਾ ਜਾਊਗਾ ਜੀ।
ਹਾਂ,
ਵਨ ਸਾਈਡ ਵਾਲੀ ਤੇ ਵੀ ਜਿਹੜੀਆਂ ਆਪਣੀਆਂ ਸੈਲਫ ਡਰਾਈਵ ਵਾਲੀਆਂ ਗੱਡੀਆਂ ਖੜੀਆਂ।
ਠੀਕ ਹੈ ਜੀ।
ਆਪਣੀ ਘੁਮਾ ਦੇ ਕੈਮਰਾ ਮਾੜਾ ਜਿਹਾ ਇੱਧਰ ਨੂੰ ਵੀ।
ਹਾਂ
ਹਾਂਜੀ ਹਾਂਜੀ, ਮੈਨੂਅਲ ਵੀ ਖੜੀਆਂ, ਆਟੋਮੈਟਿਕ ਵੀ ਖੜੀਆਂ ਜੀ। ਡਰਾਈਵਰ ਸਮੇਤ ਵੀ ਮਿਲਣਗੀਆਂ ਰੈਂਟ ਵਾਲੀਆਂ ਗੱਡੀਆਂ ਤੇ ਡਰਾਈਵਰ ਤੋਂ ਬਗੈਰ ਵੀ ਮਿਲ ਜਾਣਗੀਆਂ ਜੀ।
ਹਾਂ
ਠੀਕ ਹੈ ਜੀ, ਨਵੀਆਂ ਗੱਡੀਆਂ ਸਾਰੀਆਂ ਜੀ, 23-24 ਮਾਡਲ ਆ ਜੀ ਸਾਰੀਆਂ, ਕੋਈ ਵਹਿਮ ਵਾਲੀ ਗੱਲ ਹੀ ਨਹੀਂ ਜੀ।
ਹਾਂ ਤੇ ਹਾਂ ਨਵੇਂ ਜੀ। ਤੇ ਇਹ ਬੰਦਿਆਂ ਕੋਲੋਂ ਤੁਹਾਨੂੰ ਸਾਰੇ ਤਰ੍ਹਾਂ ਦੀਆਂ ਗੱਡੀਆਂ ਮਿਲ ਜਾਣਗੀਆਂ ਯਾਰ, ਮਤਲਬ ਤੁਸੀਂ ਟੈਨਸ਼ਨ ਨਹੀਂ ਲੈਣੀ। ਜਿਵੇਂ ਤੁਸੀਂ ਬਾਹਰੋਂ ਆਉਣਾ ਤਾਂ ਵੀ ਟੈਨਸ਼ਨ ਲਾਹ ਦਿਓ, ਤੁਸੀਂ ਬਾਹਰੋਂ ਆ ਗਏ ਆ ਤੁਹਾਨੂੰ ਗੱਡੀ ਚਾਹੀਦੀ ਆ ਤਾਂ ਵੀ ਟੈਨਸ਼ਨ ਲਾਹ ਦਿਓ। ਤੁਸੀਂ ਨਾ ਐਂ ਕਰਨਾ, ਤੁਸੀਂ ਆਹ ਨੰਬਰ ਨੂੰ ਨਾ ਪੱਕੇ ਤੌਰ ਤੇ, ਮੈਨੂੰ ਵਾਰ-ਵਾਰ ਵੀਡੀਓ ਨਾ ਪਾਉਣੀ ਪਵੇ। ਕਿਰਤੀ ਬੰਦੇ ਆ, ਇਹਨਾਂ ਨੂੰ ਵੀ ਅੱਜ ਗੱਡੀਆਂ ਖੜਾਉਣੀਆਂ ਪਈਆਂ ਥੋੜਾ ਜਿਹਾ, ਬਹੁਤ ਸਾਰੀਆਂ ਗੱਡੀਆਂ ਹਜੇ ਗਈਆਂ ਹੋਈਆਂ ਇਹਨਾਂ ਦੀਆਂ, ਬਹੁਤ ਵੱਡਾ ਕੁਨਬਾ ਇਹ, ਬਹੁਤ ਵੱਡਾ। ਤੇ ਤੁਸੀਂ ਨਾ ਬਸ ਇਹਨਾਂ ਦਾ ਨੰਬਰ ਨਾ ਸਕਰੀਨਸ਼ਾਟ ਮਾਰ ਕੇ ਉਹਨੂੰ ਪ੍ਰਿੰਟ ਆਊਟ ਕਢਾ ਕੇ ਤੇ ਘਰੇ ਉੱਥੇ ਰੱਖ ਲਓ ਜਿੱਥੇ ਤੁਹਾਡਾ ਪਾਸਪੋਰਟ ਪਿਆ, ਜਿੱਥੇ ਤੁਹਾਡੀਆਂ ਟਿਕਟਾਂ ਪਈਆਂ ਹੁੰਦੀਆਂ, ਜਿੱਥੇ ਤੁਹਾਡੇ ਡਾਕੂਮੈਂਟ ਪਏ ਹੁੰਦੇ ਆ ਏਅਰਪੋਰਟ ਤੇ ਦਿਖਾਉਣ ਵਾਲੇ, ਉਹਦੇ ਵਿੱਚ ਹੀ ਇਹਨਾਂ ਦਾ ਨੰਬਰ ਆ ਜਿਹੜਾ ਕਢਵਾ ਕੇ ਰੱਖ ਲਓ ਵੀ ਜਦੋਂ ਤੁਸੀਂ ਪਾਸਪੋਰਟ ਚੱਕੋ ਉਦੋਂ ਹੀ ਤੁਸੀਂ ਇਹਨਾਂ ਦਾ ਨੰਬਰ ਚੱਕੋ ਤੇ ਇਹਨਾਂ ਨੂੰ ਫੋਨ ਕਰਕੇ ਕਰ ਲਓ।
ਹਾਂਜੀ।
ਇਹ ਤੁਸੀਂ ਹੁਣ ਕੰਮ ਕਰ ਲਓ ਵੀ ਆਪਦੇ ਪਾਸਪੋਰਟ ਵਾਲੇ ਥਾਂ ਨੰਬਰ ਰੱਖ ਲਓ, ਇਹ ਬੰਦੇ ਤੁਹਾਡੇ ਕੰਮ ਦੇ ਆ, ਤੁਹਾਡੇ ਪਾਸਪੋਰਟ ਜਿੰਨੇ ਹੀ ਕੰਮ ਦੇ ਆ। ਪਾਸਪੋਰਟ ਨੇ ਤੁਹਾਨੂੰ ਏਅਰਪੋਰਟ ਲੰਘਾਉਣਾ, ਇਹ ਬੰਦੇ ਨੇ ਤੁਹਾਨੂੰ ਦਿੱਲੀ ਲੰਘਾਉਣਾ, ਤੁਹਾਨੂੰ ਘਰੇ ਲੈ ਕੇ ਆਉਣਾ, ਤੇਲ ਇਹਨਾਂ ਨੇ ਚਵਾਉਣਾ ਤੁਹਾਨੂੰ ਲਿਆ ਕੇ। ਤੇ ਇਹਨਾਂ ਦਾ ਨੰਬਰ ਵੀ ਓਨਾ ਹੀ ਜ਼ਰੂਰੀ ਹੈ ਜਿੰਨਾ ਪਾਸਪੋਰਟ ਆ।